olympic ਖੇਡਾਂ ਦੇ ਵਿੱਚ ਭਾਰਤ ਲਈ ਮਾੜੀ ਖਬਰ ਸਾਹਮਣੇ ਆਈ ਹੈ, ਕਿਉਂਕਿ ਸੈਮੀਫਾਈਨਲ ਦੇ ਵਿੱਚ ਭਾਰਤੀ ਹਾਕੀ ਟੀਮ ਤਿੰਨ ਦੋ ਦੇ ਫਰਕ ਨਾਲ ਜਰਮਨੀ ਹੱਥੋਂ ਹਾਰ ਗਈ ਹੈ, ਜਿਸ ਤੋਂ ਬਾਅਦ ਭਾਰਤੀ ਟੀਮ ਦਾ ਗੋਲਡ ਅਤੇ ਸਿਲਵਰ ਮੈਡਲ ਜਿੱਤਣ ਦਾ ਸੁਪਨਾ ਇੱਕ ਵਾਰ ਫਿਰ ਚਕਨਾਚੂਰ ਹੋ ਗਿਆ ਹੈ, ਕਿਉਂਕਿ ਪਿਛਲੀ ਵਾਰ ਭਾਰਤ ਨੇ ਟੋਕੀਓ olympic ਖੇਡਾਂ ਦੇ ਵਿੱਚ ਕਾਂਸੇ ਦਾ ਮੈਡਲ ਜਿੱਤਿਆ ਸੀ, ਪਰ ਇਸ ਵਾਰ ਭਾਰਤੀ ਟੀਮ ਨੂੰ ਉਮੀਦ ਸੀ ਕਿ ਉਹ ਸਿਲਵਰ ਜਾਂ ਗੋਲਡ ਮੈਡਲ ਜ਼ਰੂਰ ਜਿੱਤਣਗੇ, ਪਰ ਇਹ ਉਮੀਦਾਂ ਪੂਰੀਆਂ ਨਹੀਂ ਹੋ ਸਕੀਆਂ। ਜਰਮਨੀ ਨੇ ਭਾਰਤ ਨੂੰ ਤਿੰਨ ਦੋ ਦੇ ਨਾਲ ਸੈਮੀਫਾਈਨਲ ਮੁਕਾਬਲੇ ਵਿੱਚ ਹਰਾ ਦਿੱਤਾ, ਜਿਸ ਤੋਂ ਬਾਅਦ ਅੱਜ ਭਾਰਤੀ ਟੀਮ ਆਪਣਾ ਕਾਂਸੇ ਵਾਲਾ ਮੈਡਲ ਦਾ ਮੈਚ ਜਿਹੜਾ ਖੇਡਣ ਜਾ ਰਹੀ ਹੈ ਸਪੇਨ ਦੇ ਨਾਲ। ਬੀਤੀ ਰਾਤ ਜੋ ਮੁਕਾਬਲਾ ਹੋਇਆ, ਉਸ ਦੇ ਵਿੱਚ ਭਾਰਤੀ ਟੀਮ ਨੇ ਬਹੁਤ ਸਖਤ ਜਰਮਨੀ ਦੀ ਟੀਮ ਨੂੰ ਦਿੱਤੀ, ਜਿਸ ਦੇ ਵਿੱਚ ਭਾਰਤੀ ਟੀਮ ਅਖੀਰਲੇ ਮਿੰਟਾਂ ਦੇ ਵਿੱਚ ਗੋਲ ਆਪਣੇ ਵੱਲ ਕਰਵਾਉਣ ਤੋਂ ਬਾਅਦ ਇਹ ਮੈਚ ਤਿੰਨ ਦੋ ਦੇ ਫਰਕ ਨਾਲ ਹਾਰ ਗਈ। ਦੋ ਦੋ ਦੀ ਮੁਕਾਬਲੇ ਨਾਲ ਲਗਭਗ ਜਿਹੜਾ ਉਹ ਭਾਰਤੀ ਟੀਮ ਇਸ ਮੈਚ ਦੇ ਵਿੱਚ ਬਣੀ ਹੋਈ ਸੀ, ਪਰ ਚੁਰੰਜਵੇਂ ਮਿੰਟ ਦੇ ਵਿੱਚ ਤੀਜਾ ਗੋਲ ਜਦੋਂ ਜਰਮਨੀ ਨੇ ਕਰ ਦਿੱਤਾ, ਉਸ ਤੋਂ ਬਾਅਦ ਭਾਰਤੀ ਟੀਮ ਨੂੰ ਮੌਕਾ ਨਹੀਂ ਮਿਲਿਆ ਗੋਲ ਕਰਨ ਦਾ ਤੇ ਭਾਰਤੀ ਟੀਮ ਨੂੰ ਤਿੰਨ ਦੋ ਦੇ ਨਾਲ ਹਾਰ ਕੇ ਇਸ ਸੈਮੀਫਾਈਨਲ ਮੁਕਾਬਲੇ ਵਿੱਚੋਂ ਬਾਹਰ ਹੋਣਾ ਪਿਆ। ਪਰ ਹੁਣ ਭਾਰਤੀ ਟੀਮ ਕਾਂਸੇ ਦਾ ਮੈਡਲ ਜਿੱਤਣ ਦੀ ਜਦੋਜਹਿਦ ਕਰਨ ਉਤਰੇਗੀ, ਸਪੇਨ ਦੇ ਨਾਲ ਮੁਕਾਬਲਾ ਹੋਣ ਜਾ ਰਿਹਾ ਹੈ। ਭਾਰਤ ਨੂੰ ਮੈਚ ਦੀ ਸ਼ੁਰੂਆਤ ਵਿੱਚ ਕਈ ਪੈਨਲਟੀ ਕਾਰਨਰ ਮਿਲੇ, ਪਰ ਭਾਰਤੀ ਟੀਮ ਨੂੰ ਸਫਲਤਾ ਨਹੀਂ ਮਿਲੀ। ਇਸ ਤੋਂ ਬਾਅਦ ਸੱਤਵੇਂ ਮਿੰਟ ਵਿੱਚ ਭਾਰਤੀ ਕਪਤਾਨ ਹਰਮਨਪ੍ਰੀਤ ਸਿੰਘ ਨੇ ਕੋਈ ਗਲਤੀ ਨਹੀਂ ਕੀਤੀ ਤੇ ਪੈਨਲਟੀ ਕਾਰਨਰ ਤੋਂ ਜ਼ਬਰਦਸਤ ਅੰਦਾਜ਼ 'ਚ ਗੋਲ ਕੀਤਾ। ਫਿਰ ਭਾਰਤੀ ਹਾਕੀ ਟੀਮ ਨੇ ਪਹਿਲੇ ਕੁਆਟਰ ਵਿੱਚ ਇੱਕ ਜ਼ੀਰੋ ਦੀ ਬੜ੍ਹਤ ਬਣਾ ਲਈ ਸੀ। ਜਰਮਨੀ ਨੇ ਦੂਜੇ ਕੁਆਟਰ ਦੇ ਵਿੱਚ ਜਦੋਂ ਵਾਪਸੀ ਕਰ ਲਈ, ਦੂਜੇ ਕੁਆਟਰ ਦੀ ਸ਼ੁਰੂਆਤ ਦੇ ਵਿੱਚ ਹੀ ਜਰਮਨੀ ਲਈ ਗੋਂਜ਼ਾਲੋ ਪੈਲੇਟ ਨੇ ਗੋਲ ਕਰਕੇ ਮੈਚ ਵਿੱਚ ਸਕੋਰ ਇੱਕ ਇੱਕ ਕਰ ਦਿੱਤਾ। ਗੋਂਜ਼ਾਲੋ ਨੇ ਅਠਾਰ੍ਹਵੇਂ ਮਿੰਟ ਵਿੱਚ ਗੋਲ ਕਰਕੇ ਟੀਮ ਨੂੰ ਬਰਾਬਰੀ ਦਿਵਾਈ। ਇਸ ਤੋਂ ਥੋੜ੍ਹੀ ਦੇਰ ਬਾਅਦ ਕ੍ਰਿਸਟੋਫਰ ਰੂਡ ਨੇ ਸਤਾਈਵੇਂ ਮਿੰਟ ਵਿੱਚ ਜਰਮਨੀ ਲਈ ਗੋਲ ਕਰ ਦਿੱਤਾ ਤੇ ਇਸ ਦੇ ਨਾਲ ਜਰਮਨੀ ਨੇ ਮੈਚ ਦੇ ਵਿੱਚ ਦੋ ਇੱਕ ਦੀ ਅਗੇਤ ਬਣਾ ਲਈ ਤੇ ਦੂਜਾ ਕੁਆਟਰ ਪੂਰੀ ਤਰ੍ਹਾਂ ਜਰਮਨੀ ਦੇ ਨਾਮ ਰਿਹਾ। ਭਾਰਤੀ ਖਿਡਾਰੀਆਂ ਨੇ ਗੋਲ ਕਰਨ ਦੇ ਕਈ ਮੌਕੇ ਬਣਾਏ, ਪਰ ਗੋਲ ਦੇ ਵਿੱਚ ਤਬਦੀਲ ਨਹੀਂ ਕਰ ਸਕੇ। ਤੀਜੇ ਕੁਆਟਰ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਹਮਲਾਵਰ ਖੇਡ ਦਾ ਪ੍ਰਦਰਸ਼ਨ ਕੀਤਾ ਤੇ ਜਰਮਨੀ ਦੇ ਡਿਫੈਂਸ ਨੂੰ ਲਗਾਤਾਰ ਘੇਰਨ ਦੀ ਕੋਸ਼ਿਸ਼ ਕੀਤੀ। ਸਾਰੇ ਖਿਡਾਰੀ ਇਕਜੁੱਟ ਹੋ ਕੇ ਖੇਡੇ। ਸਾਰੇ ਭਾਰਤੀ ਖਿਡਾਰੀ ਚਾਹੁੰਦੇ ਸੀ ਕਿ ਟੀਮ ਕਿਸੇ ਤਰ੍ਹਾਂ ਸਕੋਰ ਬਰਾਬਰ ਕਰ ਲਵੇ। ਇਸ ਤੋਂ ਬਾਅਦ ਸੁਖਜੀਤ ਸਿੰਘ ਨੇ ਛੱਤੀਵੇਂ ਮਿੰਟ ਦੇ ਵਿੱਚ ਗੋਲ ਕਰਕੇ ਸਕੋਰ ਦੋ ਦੋ ਨਾਲ ਬਰਾਬਰ ਕਰ ਦਿੱਤਾ। ਇਸ ਕੁਆਟਰ ਫਾਈਨਲ ਦੇ ਵਿੱਚ ਭਾਰਤੀ ਟੀਮ ਜਰਮਨੀ ਟੀਮ ਤੇ ਭਾਰੂ ਰਹੀ ਅਤੇ ਵਿਰੋਧੀ ਟੀਮ ਨੂੰ ਇੱਕ ਵੀ ਮੌਕਾ ਨਹੀਂ ਦਿੱਤਾ ਗਿਆ। ਭਾਰਤੀ ਟੀਮ ਨੇ ਚੌਥੇ ਕੁਆਟਰ ਦੇ ਵੀ ਸਮਾਪਤੀ ਤੋਂ ਕੁਝ ਮਿੰਟ ਪਹਿਲਾਂ ਹੀ ਗੋਲ ਜਿਹੜਾ ਆਪਣੇ ਵੱਲ ਕਰਵਾ ਲਿਆ, ਜਿਸ ਕਰਕੇ ਜਰਮਨੀ ਦੀ ਟੀਮ ਚੁਰੰਜਵੇਂ ਮਿੰਟ ਦੇ ਵਿੱਚ ਗੋਲ ਕਰਨ ਤੋਂ ਬਾਅਦ ਕੋਈ ਵੀ ਅਜਿਹਾ ਮੌਕਾ ਭਾਰਤ ਨੂੰ ਦਿੰਦੀ ਨਜ਼ਰ ਨਹੀਂ ਆਈ ਜਿਸ ਦੇ ਵਿੱਚ ਭਾਰਤੀ ਟੀਮ ਗੋਲ ਕਰਕੇ ਇਸ ਸਕੋਰ ਨੂੰ ਲੈਵਲ ਬਰਾਬਰ ਕਰ ਸਕੇ, ਜਿਸ ਕਰਕੇ ਭਾਰਤ ਨੂੰ ਇਸ ਮੈਚ ਦੇ ਵਿੱਚ ਤਿੰਨ ਦੋ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਭਾਰਤੀ ਟੀਮ ਨੂੰ ਇੱਕ ਵਾਰ ਫਿਰ ਤੋਂ ਕਾਂਸੇ ਦੇ ਮੈਡਲ ਦੇ ਉੱਤੇ ਸੰਤੋਸ਼ਜਨਕ ਪ੍ਰਦਰਸ਼ਨ ਕਰਕੇ ਦੁਬਾਰਾ ਮੈਡਲ ਕਾਂਸੇ ਦਾ ਜਿੱਤ ਕੇ ਇਸ ਮੁਹਿੰਮ ਖਤਮ ਕਰਨੀ ਪੈ ਸਕਦੀ ਹੈ। ਤਾਂ ਭਾਰਤੀ ਟੀਮ ਦੇ ਲਈ ਇਹ ਮਾੜਾ ਦਿਨ ਕਿਹਾ ਜਾ ਸਕਦਾ ਹੈ ਕਿ ਇੰਨੀਆਂ ਵੱਡੀਆਂ ਉਮੀਦਾਂ ਸੀ ਭਾਰਤੀ ਖਿਡਾਰੀਆਂ ਨੂੰ, ਭਾਰਤੀ ਪ੍ਰਸ਼ੰਸਕਾਂ ਨੂੰ ਜਿਸ ਨੂੰ ਉਹ ਪੂਰਾ ਨਹੀਂ ਕਰ ਸਕੇ, ਕਿਉਂਕਿ ਅਮਿਤ ਰੋਹੀਦਾਸ ਇੱਕ ਮੇਨ ਖਿਡਾਰੀ ਭਾਰਤੀ ਟੀਮ ਦਾ, ਜਿਸ ਨੂੰ ਪਿਛਲੇ ਮੁਕਾਬਲੇ ਵਿੱਚ ਰੈੱਡ ਕਾਰਡ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇੱਕ ਮੈਚ ਦਾ ਬੈਨ ਉਸ ਦੇ ਉੱਤੇ ਲੱਗਿਆ ਤੇ ਇਸ ਮੁਕਾਬਲੇ ਵਿੱਚ ਉਹ ਮੁਕਾਬਲਾ ਨਹੀਂ ਖੇਡ ਸਕਿਆ, ਜਿਸ ਕਰਕੇ ਭਾਰਤੀ ਟੀਮ ਕੁਝ ਕਮਜ਼ੋਰ ਵੀ ਦਿਖਾਈ ਦਿੱਤੀ। ਇਸ ਕਰਕੇ ਹੁਣ ਭਾਰਤੀ ਟੀਮ ਜੋ ਸੈਮੀਫਾਈਨਲ ਹਾਰ ਗਈ ਹੈ ਤਾਂ ਸਪੇਨ ਦੇ ਨਾਲ ਕਾਂਸੇ ਦੇ ਮੈਡਲ ਦਾ ਮੁਕਾਬਲਾ ਖੇਡੇਗੀ। ਉਸ ਦੇ ਵਿੱਚ ਅਮਿਤ ਰੋਹੀਦਾਸ ਵਾਪਸੀ ਕਰਦੇ ਦਿਖਾਈ ਜ਼ਰੂਰ ਦੇਣਗੇ ਤੇ ਇਸ ਮੁਕਾਬਲਾ ਸਾਢੇ ਪੰਜ ਵਜੇ ਸ਼ਾਮ ਨੂੰ ਅੱਜ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਉੱਤੇ ਵੀ ਨਜ਼ਰ ਬਣੀ ਰਹੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਸਪੋਰਟਸ ਕਾਰਨਰ ਦੇ ਨਾਲ।